Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਸਾਲ ਦਾ ਅੰਤ ਹੈ, ਦੋ ਹਜ਼ਾਰ ਤੇਈ ਖਤਮ ਹੋ ਗਿਆ, ਲੇਕਿਨ ਹਰ ਮਹਿਕਮਾ ਆਪਣਾ ਆਪਣਾ ਰਿਪੋਰਟ ਕਾਰਡ ਜ਼ਰੂਰ ਦੇ ਰਿਹਾ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਕੰਮ ਕੀਤਾ, ਔਰ ਇੱਕ ਚੀਜ਼ ਹੋਰ ਹੈ ਕਿ ਦੋ ਹਜ਼ਾਰ ਚੌਵੀ ਦੇ ਲਈ ਅਸੀਂ ਕੀ ਟੀਚਾ ਮਿੱਥ ਕੇ ਚੱਲ ਰਹੇ ਹਾਂ। ਇਸ ਵਕਤ ਸਾਡੇ ਨਾਲ ਚੰਡੀਗੜ੍ਹ ਦੇ ਐਸਐਸਪੀ ਮੈਡਮ ਕੰਵਰਦੀਪ ਕੌਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਜਿਸ ਵਕਤ ਦੋ ਹਜ਼ਾਰ ਤੇਈ ਦੀ ਗੱਲ ਕਰਦੇ ਹਾਂ, ਅਕਸਰ ਚੰਡੀਗੜ੍ਹ ਦੇ ਵਿੱਚ ਲੋਕ ਆਉਂਦੇ ਨੇ, ਬਹੁਤ ਚੀਜ਼ਾਂ ਸੋਚ ਕੇ ਆਉਂਦੇ ਨੇ, ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਪ੍ਰਭਾਵਿਤ ਵੀ ਕਰਦੀਆਂ ਨੇ ਚੰਡੀਗੜ੍ਹ ਦੀ, ਲੇਕਿਨ ਇੱਕ ਚੀਜ਼ ਮਾੜੀ ਵੀ ਲੱਗਦੀ ਕਿ ਚਲਾਨ ਬਹੁਤ ਹੁੰਦੇ ਨੇ ਇੱਥੇ। ਤੁਸੀਂ ਦੋ ਹਜ਼ਾਰ ਤੇਈ ਨੂੰ ਕਿਵੇਂ ਐਨਲਾਈਜ਼ ਕਰਦੇ ਹੋ, ਕਿਹੋ ਜਿਹਾ ਰਿਹਾ ਦੋ ਹਜ਼ਾਰ ਤੇਈ, ਟੀਮ ਦੇ ਕੰਮ ਦੇ ਨਾਲ ਸੈਟੀਸਫਾਈਡ ਹੋ?
ਤੁਸੀਂ ਟ੍ਰੈਫਿਕ ਦੀ ਗੱਲ ਕੀਤੀ ਹੈ ਇਹਦੇ 'ਚ, ਤਾਂ ਟ੍ਰੈਫਿਕ ਬਾਰੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਦੋ ਹਜ਼ਾਰ ਤੇਈ 'ਚ ਨੌ ਲੱਖ ਤੋਂ ਉੱਪਰ ਚਲਾਨ ਚੰਡੀਗੜ੍ਹ 'ਚ ਹੋਏ ਨੇ ਤੇ ਉਹਦੇ 'ਚ ਚੰਡੀਗੜ੍ਹ ਦੇ ਸਿਟੀਜ਼ਨਸ, ਬਾਹਰ ਤੋਂ ਆਉਣ ਵਾਲੀ ਗੱਡੀਆਂ ਸਾਰੀਆਂ ਮਿਲਾ ਕੇ ਨੌ ਲੱਖ ਤੋਂ ਉੱਪਰ ਹੋਏ ਨੇ, ਜਿਸ 'ਚ ਦਸ ਕਰੋੜ ਤੋਂ ਉੱਪਰ ਰਾਸ਼ੀ ਵੀ ਇਕੱਠੀ ਹੋਈ ਹੈ। ਇਹਦੇ 'ਚ ਮਕਸਦ ਸਾਡਾ ਲੋਕਾਂ ਦਾ ਚਲਾਨ ਕਰਨਾ ਹੈ, ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਸਗੋਂ ਟ੍ਰੈਫਿਕ ਰੂਲਸ ਦੀ ਐਨਫੋਰਸਮੈਂਟ ਨੂੰ ਵਧਾਉਣਾ ਹੈ। ਤੇ ਇਸ ਐਨਫੋਰਸਮੈਂਟ ਕਰਕੇ ਚੰਡੀਗੜ੍ਹ 'ਚ ਐਕਸੀਡੈਂਟਸ ਦਾ ਰੇਟ ਵੀ ਘਟਿਆ ਹੈ, ਫੇਟਲਟੀਜ਼ ਦਾ ਰੇਟ ਵੀ ਘਟਿਆ ਹੈ, ਜਿੰਨੀ ਮੌਤਾਂ ਹੋਈਆਂ ਐਕਸੀਡੈਂਟਸ 'ਚ ਉਹ ਵੀ ਘਟਿਆ ਹੈ। ਤਾਂ ਮੈਨੂੰ ਲੱਗਦਾ ਹੈ ਆਪਾਂ ਇਹ ਨਾ ਦੇਖਦੇ ਹੋਏ ਕਿ ਚਲਾਨ ਜ਼ਿਆਦਾ ਹੋਏ ਲੋਕਾਂ ਦੇ, ਅਸੀਂ ਇਹ ਸੋਚੀਏ ਕਿ ਕਿੰਨੀ ਜਾਨਾਂ ਬਚੀਆਂ ਉਹਦੇ ਕਰਕੇ, ਤਾਂ ਉਹਨੂੰ ਪੋਜ਼ਿਟਿਵ ਰੂਪ 'ਚ ਦੇਖੀਏ ਤਾਂ ਮੈਨੂੰ ਲੱਗਦਾ ਉਹ ਬੜੀ ਵੱਡੀ ਚੰਡੀਗੜ੍ਹ ਟ੍ਰੈਫਿਕ police ਦੀ ਉਪਲਬਧੀ ਹੈ।
ਮੈਮ, ਜਿਸ ਵਕਤ ਤੁਸੀਂ ਇੱਕ ਤਾਂ ਟ੍ਰੈਫਿਕ police ਦੀ ਉਪਲਬਧੀ ਦੀ ਗੱਲ ਕਰਦੇ ਹਾਂ, ਲੇਕਿਨ ਅਕਸਰ ਅਸੀਂ ਹੁਣ ਇਹ ਵੀ ਦੇਖਦੇ ਹਾਂ, ਕਿਉਂਕਿ ਲੋਕ ਕੰਪਲੇਨ ਕਰਦੇ ਨੇ ਕਿ ਚੰਡੀਗੜ੍ਹ ਇੱਕ ਹੁਣ ਸੈਂਟਰ ਏਰੀਆ ਬਣ ਗਿਆ, ਆਲੇ ਦੁਆਲੇ ਦੀ ਜਿਹੜੇ ਕ੍ਰਾਈਮ ਹੁੰਦੇ ਸੀ ਉਹ ਵੀ ਚੰਡੀਗੜ੍ਹ ਦੇ ਵਿੱਚ ਆਉਣ ਲੱਗ ਗਏ, ਉਹਨਾਂ ਦਾ ਵੀ ਇੱਕ ਮੇਨ ਸੈਂਟਰ ਪੁਆਇੰਟ ਚੰਡੀਗੜ੍ਹ ਬਣਨ ਲੱਗ ਗਿਆ ਸੀ। ਉਹਦੇ ਉੱਤੇ ਕਿੰਨੀਆਂ ਕੁ ਚੀਜ਼ਾਂ ਹੋਈਆਂ, ਉਹਨਾਂ ਦੇ ਉੱਤੇ ਨਕੇਲ ਕੱਸਣ ਦੇ ਲਈ ਕੀ ਕੀ ਚੀਜ਼ਾਂ ਹੋਈਆਂ, ਔਰ ਉਹਨਾਂ ਦਾ ਜਿਹੜਾ ਅਗਰ ਅਸੀਂ ਡਾਟਾ ਗੱਲ ਕਰੀਏ, ਕਿੰਨਾ ਕੁ ਡਾਟਾ ਨਿਕਲ ਕੇ ਆਉਂਦਾ ਕਿ ਕ੍ਰਾਈਮ ਰੇਟ ਘਟਿਆ ਜਾਂ ਵਧਿਆ?
ਹਾਂ, ਦੇਖੋ, ਕ੍ਰਾਈਮ ਰੇਟ ਜਿਹੜਾ ਹੈ ਉਹ ਸੁਸਾਇਟੀ ਦੀ ਪੋਪੂਲੇਸ਼ਨ ਤੇ ਸੁਸਾਇਟੀ ਦੇ ਅਲੱਗ-ਅਲੱਗ ਸੋਸ਼ਲ ਨੋਰਮਸ ਦੇ ਹਿਸਾਬ ਨਾਲ ਘਟਦਾ ਵੱਧਦਾ ਰਹਿੰਦਾ। ਜਿਹੜੀ ਅਸਰ ਕਰਦੀ ਹੈ ਜ਼ਿਆਦਾ ਚੀਜ਼ ਹੈ ਉਹ police ਦੀ ਐਨਫੋਰਸਮੈਂਟ। ਤੇ ਚੰਡੀਗੜ੍ਹ 'ਚ ਇਸ ਸਾਲ ਪਿਛਲੇ ਸਾਲ ਨਾਲੋਂ ਚਾਰ ਸੌ ਤੋਂ ਉੱਪਰ ਜ਼ਿਆਦਾ ਐਫ ਆਈ ਆਰਸ ਹੋਈਆਂ, ਜਿਹੜੀ ਸਾਰੀ ਹੀ police ਦੀ ਇਨੀਸ਼ੀਏਟਿਵ ਕਰਕੇ, ਐਨਫੋਰਸਮੈਂਟ ਕਰਕੇ ਹੋਈਆਂ। ਜ਼ਿਆਦਾ ਮਾਤਰਾ ਵਿੱਚ ਨਜਾਇਜ਼ ਸ਼ਰਾਬ ਫੜੀ ਗਈ ਹੈ, ਇਮੋਰਲ ਟ੍ਰੈਫਿਕਿੰਗ ਤੇ ਅਸੀਂ ਜ਼ਿਆਦਾ ਕਾਰਵਾਈ ਕੀਤੀ ਹੈ, ਗੈਂਬਲਿੰਗ ਤੇ ਜ਼ਿਆਦਾ ਕਾਰਵਾਈ ਕੀਤੀ ਹੈ, ਇਮੀਗ੍ਰੇਸ਼ਨ ਕੰਸਲਟੈਂਟਸ ਤੇ ਅਸੀਂ ਭਾਰੀ ਮਾਤਰਾ 'ਚ ਕਾਰਵਾਈ ਕੀਤੀ ਹੈ, ਪਬਲਿਕ ਡਰਿੰਕਿੰਗ ਤੇ ਨਕੇਲ ਕੱਸਦੇ ਹਾਂ ਅਸੀਂ, ਦੋ ਸੌ ਤੋਂ ਉੱਪਰ ਐਫ ਆਈ ਆਰ ਉਹਦੇ 'ਚ ਕੀਤੀਆਂ। ਤਾਂ ਇਹ police ਦੇ ਇਨੀਸ਼ੀਏਟਿਵ ਕਰਕੇ ਜਿਹੜੇ ਸਾਡੀ ਐਨਫੋਰਸਮੈਂਟ ਐਕਟੀਵਿਟੀਜ਼ ਹੋਈਆਂ, ਉਹਦੇ ਕਰਕੇ ਸਾਡੀ ਰਜਿਸਟ੍ਰੇਸ਼ਨ ਵਧੀ ਹੈ। ਇਸ ਤੋਂ ਇਲਾਵਾ ਜਿਹੜੇ ਕ੍ਰਾਈਮ ਅਨਪ੍ਰੋਵੋਕਡ ਕ੍ਰਾਈਮਸ ਹੈ, ਜਿਵੇਂ ਮਰਡਰ ਜਾਂ ਫਿਰ ਅਟੈਂਪਟ ਟੂ ਮਰਡਰ, ਸਾਰੇ ਸਾਡੇ ਟਰੇਸਡ ਨੇ, ਕੋਈ ਵੀ ਹੀਨੀਅਸ ਕ੍ਰਾਈਮ ਅਨਟਰੇਸਡ ਨਹੀਂ ਹੈ, ਜਿਹਦੇ ਨਾਲ ਪਤਾ ਲੱਗਦਾ ਕਿ ਚੰਡੀਗੜ੍ਹ 'ਚ ਕੋਈ ਵੀ ਜਿਹੜਾ ਹੈ ਕ੍ਰਿਮੀਨਲ ਬਚ ਕੇ ਨਹੀਂ ਜਾ ਸਕਦਾ।
ਮੈਮ, ਜਿਸ ਤਰੀਕੇ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਕੋਈ ਵੀ ਇਸ ਵਕਤ ਐਸਾ ਕ੍ਰਾਈਮ ਨਹੀਂ ਹੈ ਜਿਹੜਾ ਉਹਨੂੰ ਟਰੇਸ ਨਾ ਕੀਤਾ ਗਿਆ ਹੋਵੇ, ਕੰਪਲੀਟ ਨੇ, ਹਰ ਇੱਕ ਡਾਟਾ ਕੰਪਲੀਟ ਹੈ, ਲੇਕਿਨ ਇੱਕ ਚੀਜ਼ ਹੋਰ ਆਉਂਦੀ, ਕਿਉਂਕਿ ਜਿਸ ਵਕਤ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਚੰਡੀਗੜ੍ਹ ਦੇ ਵੱਲ ਹਰ ਕੋਈ ਰੁਖ ਕਰਦਾ, ਹਰ ਜਿਹੜੀ ਸਟੇਟ ਹੈ ਉੱਥੇ ਦੇ ਲੋਕ ਇੱਥੇ ਆ ਕੇ ਵੱਸਦੇ ਨੇ, ਤਾਂ ਕਰਕੇ ਉਹਨਾਂ ਦਾ ਆਪਣਾ ਕਲਚਰ ਜਿਹੜਾ ਉਹ ਨਾਲ ਲੈ ਕੇ ਆਉਂਦੇ ਨੇ। ਇੱਥੇ ਆ ਕੇ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਖਰਾਬ ਵੀ ਹੁੰਦੀਆਂ ਨੇ। ਕਲੱਬਸ ਇੱਥੇ ਸਭ ਤੋਂ ਜ਼ਿਆਦਾ ਨੇ, ਉਹਨਾਂ 'ਚ ਡਰੱਗਸ ਦੀ ਵੀ ਜਿਹੜੀ ਮਾਤਰਾ ਉਹ ਵੀ ਪਿਛਲੇ ਸਮੇਂ ਦੇ ਵਿੱਚ ਬਹੁਤ ਦੇਖੀ ਗਈ ਕਿ ਬਹੁਤ ਜ਼ਿਆਦਾ ਡਰੱਗਸ ਸਮਗਲ ਹੋਣ ਲੱਗ ਗਏ, ਉਹਨਾਂ ਦੇ ਉੱਤੇ ਵੀ ਨਕੇਲ ਕੱਸੀ ਗਈ ਹੈ, ਉਹਨਾਂ ਨੂੰ ਵੀ ਫੜਿਆ ਗਿਆ। ਔਰ ਇੱਕ ਹੋਰ ਚੀਜ਼ ਮੈਮ, ਹਿਊਮਨ ਟ੍ਰੈਫਿਕਿੰਗ ਦਾ ਵੀ ਬੜਾ ਸੀਨ ਜਿਹੜਾ ਚੰਡੀਗੜ੍ਹ 'ਚ ਦੇਖਣ ਨੂੰ ਮਿਲ ਰਿਹਾ ਸੀ, ਉਹਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ ਚੰਡੀਗੜ੍ਹ police ਦੇ ਵੱਲੋਂ।
ਤੁਹਾਨੂੰ ਮੈਂ ਜਿਵੇਂ ਦੱਸਿਆ ਹੈ ਕਿ ਹਿਊਮਨ ਟ੍ਰੈਫਿਕਿੰਗ ਦਾ ਅਸੀਂ ਨੌ ਸਪਾ ਸੈਂਟਰਸ ਨੂੰ ਅਸੀਂ ਆਇਡੈਂਟੀਫਾਈ ਕੀਤਾ ਸੀ ਜਿੱਥੇ ਕੰਮ ਚੱਲ ਰਹੇ ਸੀ ਇਮੋਰਲ ਹਿਊਮਨ ਟ੍ਰੈਫਿਕਿੰਗ ਦੇ, ਤੇ ਉੱਥੇ ਅਸੀਂ ਉਹਨਾਂ ਨੂੰ ਬੁੱਕ ਕੀਤਾ ਹੈ, ਕੁੜੀਆਂ ਨੂੰ ਅਸੀਂ ਰੈਸਕਿਊ ਕੀਤਾ ਹੈ ਤੇ ਆਫੈਂਡਰਸ ਨੂੰ ਅਸੀਂ ਬੁੱਕ ਕਰਕੇ ਜੇਲ੍ਹ ਭੇਜਿਆ ਹੈ। ਕਲੱਬਸ ਐਂਡ ਬਾਰਸ 'ਚ ਸਾਡਾ ਸਪੈਸ਼ਲ ਫੋਕਸ ਹੈ। ਸਾਡੀ ਇੰਟੈਲੀਜੈਂਸ ਗੈਦਰਿੰਗ ਉੱਥੇ ਹਿਊਮਨ ਇੰਟੈਲੀਜੈਂਸ ਗੈਦਰਿੰਗ ਵੀ ਅਸੀਂ ਕਰਦੇ ਹਾਂ। ਕੋਈ ਵੀ ਇਸ ਤਰ੍ਹਾਂ ਦੀ ਵਾਰਦਾਤ ਸਾਹਮਣੇ ਆਉਂਦੀ ਹੈ, ਉਹਨਾਂ ਨੂੰ ਇਮੀਡੀਏਟਲੀ ਬੁੱਕ ਕੀਤਾ ਜਾਂਦਾ ਹੈ। ਕੋਈ ਨੋਇਜ਼ ਪੋਲਿਊਸ਼ਨ ਦੀ ਵਾਰਦਾਤ ਆਉਂਦੀ ਹੈ, ਉੱਥੇ ਵੀ ਅਸੀਂ ਉਹਨਾਂ 'ਤੇ ਐਕਸ਼ਨ ਕਰਦੇ ਹਾਂ ਤੇ ਹੈਵੀ ਡਿਪਲੋਇਮੈਂਟ ਅਸੀਂ ਜਦੋਂ ਕਲੱਬ ਡੇਜ਼ ਹੁੰਦੇ ਆ ਉਦੋਂ ਵੀ ਕਰਦੇ ਹਾਂ। ਤਾਂ ਸਾਡੇ ਵੱਲੋਂ ਸਿਚੁਏਸ਼ਨ ਪੂਰੇ ਕਾਬੂ 'ਚ ਹੈ ਤੇ ਕੋਈ ਵੀ ਇਲੀਗਲ ਐਕਟੀਵਿਟੀ ਕਲੱਬਸ ਦੇ ਬਾਹਰ, ਬਾਰਸ ਦੇ ਬਾਹਰ ਅਲਾਉ ਨਹੀਂ ਕੀਤੀ ਜਾਂਦੀ।
ਮੈਮ, ਇੱਕ ਚੀਜ਼ ਆਉਂਦੀ ਹੈ, ਜਿਸ ਵਕਤ ਇਹ ਸਾਰੇ ਮਤਲਬ ਵੀਕਐਂਡ ਮੋਸਟਲੀ ਜਿਸ ਵਕਤ ਹੁੰਦਾ ਹੈ, ਲੋਕ ਹਰਿਆਣਾ ਤੋਂ ਵੀ ਆਉਂਦੇ ਨੇ, ਪੰਜਾਬ ਤੋਂ ਵੀ ਆਉਂਦੇ ਨੇ, ਉਹ ਜਿਸ ਵਕਤ ਆਉਂਦੇ ਨੇ ਜ਼ਿਆਦਾ ਤੋਂ ਜ਼ਿਆਦਾ ਕ੍ਰਾਈਮ ਜਿਹੜਾ ਹੈ, ਤੁਸੀਂ ਜਿਹੜੀ ਚਲਾਨ ਨੇ ਉਹਨਾਂ ਦਾ ਵੀ ਤੁਸੀਂ ਦੇਖਿਆ ਹੋਊਗਾ ਕਿਹੜੀ ਸਟੇਟ ਤੋਂ ਜ਼ਿਆਦਾ ਚਲਾਨ ਕੱਟੇ ਜਾ ਰਹੇ ਨੇ, ਕਿਹੜੀ ਸਟੇਟ ਦੀਆਂ ਬਾਹਰਲੀ ਆ ਕੇ ਜਿਹੜੀਆਂ ਗੱਡੀਆਂ ਨੇ ਉਹ ਰੂਲਸ ਤੋੜ ਰਹੀਆਂ ਨੇ, ਇਹਨਾਂ ਦਾ ਵੀ ਡਾਟਾ ਪ੍ਰਿਪੇਅਰ ਕੀਤਾ ਗਿਆ ਸਟੇਟ ਵਾਈਜ਼ ਤੁਹਾਡੇ ਵੱਲੋਂ?
ਇਹ ਜੀ ਸਾਡਾ ਕਿਉਂਕਿ ਸਾਰਾ ਕੰਪਿਊਟਰਾਈਜ਼ ਸਿਸਟਮ ਹੈ, ਤਾਂ ਇਹ ਸਾਡੇ ਕੋਲ ਡੇਟਾ ਜ਼ਰੂਰ ਅਵੇਲੇਬਲ ਹੈ ਕਿ ਕਿਹੜੀ ਸਟੇਟਸ ਤੋਂ ਗੱਡੀਆਂ ਆ ਰਹੀਆਂ ਜਿਨ੍ਹਾਂ ਦੇ ਚਲਾਨ ਹੋਏ ਹੈ, ਬਟ ਉਹ ਮੈਨੂੰ ਇਹ ਨਹੀਂ ਲੱਗਦਾ ਕਿ ਉਹ ਕੀ ਉਹਦੇ 'ਤੇ ਆਪਣਾ ਰਿਫਲੈਕਟ ਕੀ ਕਰੇਗਾ। ਉਹ it is just a differentiation ਕਿ ਕਿੰਨੀ ਵਾਇਲੇਸ਼ਨਸ ਕਿਹੜੀ ਰਜਿਸਟ੍ਰੇਸ਼ਨ ਦੀ ਗੱਡੀਆਂ ਨਾਲ ਹੋਈਆਂ, ਤੇ ਉਹ ਅਸੀਂ ਪ੍ਰੋਵਾਈਡ ਕਰਾ ਸਕਦੇ ਹਾਂ ਤੁਹਾਨੂੰ।
ਨਵਾਂ ਸਾਲ ਸ਼ੁਰੂ ਹੋ ਰਿਹਾ ਹੈ ਕੱਲ੍ਹ ਤੋਂ, ਕੱਲ੍ਹ ਤੋਂ ਚੰਡੀਗੜ੍ਹ ਪੂਰਾ ਓਵਰ ਕਰਾਊਡਡ ਹੋ ਜਾਏਗਾ ਕਿਉਂਕਿ ਲੋਕ ਬਹੁਤ ਵੱਧ ਜਾਂਦੇ ਨੇ। ਕੀ ਤਿਆਰੀਆਂ ਨੇ ਦੋ ਹਜ਼ਾਰ ਚੌਵੀ ਦੇ ਲਈ, ਕੀ ਤਿਆਰੀਆਂ ਨੇ ਰਾਤ ਦੇ ਲਈ, ਇਕੱਤੀ ਦਸੰਬਰ ਦੀ ਰਾਤ ਦੇ ਲਈ?
ਇਕੱਤੀ ਦਸੰਬਰ ਦੀ ਰਾਤ ਨੂੰ ਅਸੀਂ ਹਜ਼ਾਰ ਤੋਂ ਉੱਪਰ police ਆਫੀਸ਼ੀਅਲਸ ਤੈਨਾਤ ਕੀਤੇ ਨੇ ਪੂਰੇ ਚੰਡੀਗੜ੍ਹ 'ਚ। ਨਾਕੇ ਲੱਗਣਗੇ ਤੇ ਡਰੰਕ ਐਂਡ ਡਰਾਈਵਿੰਗ ਦੇ ਨਾਕੇ ਲੱਗਣਗੇ, ਐਕਸਟਰਾ ਐਨਫੋਰਸਮੈਂਟ ਹੋਏਗੀ, ਪੈਰਾਮਿਲਟਰੀ ਫੋਰਸ ਸਾਡੇ ਕੋਲ ਆਈ ਹੈ ਤੇ ਕੋਈ ਵੀ ਲਾਅ ਬ੍ਰੇਕ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਜਿਸ ਵਕਤ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿੱਥੇ ਕਿਹੜੇ ਕਿਹੜੇ ਮੇਨ ਪੁਆਇੰਟਸ ਰਹਿਣਗੇ ਜਿੱਥੇ ਨਾਕੇ ਤੁਸੀਂ ਮੇਨ ਤੌਰ 'ਤੇ ਡਿਪਲੋਏ ਕਰੋਗੇ, ਕਿਉਂਕਿ ਬਹੁਤ ਸਾਰੇ ਏਰੀਆਜ਼ ਨੇ ਜਿੱਥੇ ਓਵਰ ਕਰਾਊਡ ਹੋ ਜਾਂਦਾ ਹੈ, ਲੋਕਾਂ ਨੂੰ ਦੇਖਣਾ ਹੀ ਬੜਾ ਮੁਸ਼ਕਿਲ ਹੋ ਜਾਂਦਾ ਕਿ ਕੌਣ ਕਿੱਧਰ ਨੂੰ ਜਾ ਰਿਹਾ, ਲੱਭਣੇ ਔਖੇ ਹੋ ਜਾਂਦੇ ਨੇ ਲੋਕ।
ਦੇਖੋ, ਜਿੱਥੇ ਤਾਂ ਓਵਰ ਕਰਾਊਡਡ ਜਗ੍ਹਾ ਹੈ, ਉੱਥੇ ਅਸੀਂ ਆਪਣੀ ਫੋਰਸ ਡਿਪਲੋਏ ਕਰਕੇ ਅਸੀਂ ਕਰਾਊਡ ਮੈਨੇਜਮੈਂਟ ਕਰਾਂਗੇ। ਨਾਕਿਆਂ ਦੀ ਪੋਜੀਸ਼ਨ ਅਸੀਂ ਹਾਲੇ ਨਹੀਂ ਦੱਸ ਸਕਦੇ ਕਿਉਂਕਿ ਆਬਵੀਅਸਲੀ ਉਹ ਫॉर ਆਪਰੇਸ਼ਨਲ ਰੀਜ਼ਨਸ। ਨਾਕਿਆਂ ਦੀ ਪੋਜੀਸ਼ਨ ਅਸੀਂ ਜਦੋਂ ਡਿਪਲੋਏ ਹੋਣਗੇ, ਅਸੀਂ ਉਦੋਂ ਹੀ ਆਪਣੀ ਫੋਰਸ ਨੂੰ ਵੀ ਉਦੋਂ ਹੀ ਦੱਸਦੇ ਹਾਂ ਤੇ ਟੀਮਸ ਨੂੰ ਵੀ ਉਦੋਂ ਹੀ ਦੱਸਦੇ ਹਾਂ।
ਮੈਮ, ਜਿਸ ਵਕਤ ਅਸੀਂ ਇਹਨਾਂ ਡੇਜ਼ ਦੀ ਗੱਲ ਕਰਦੇ ਹਾਂ ਨਾ, ਮੈਜੋਰਿਟੀ ਵਕਤ ਕੁੜੀਆਂ ਨੂੰ ਅਸੀਂ ਦੇਖਦੇ ਹਾਂ ਬਹੁਤ ਜ਼ਿਆਦਾ ਜਾਂਦੀਆਂ ਨੇ ਬਾਹਰ, ਉਹਨਾਂ ਦੀ ਸਿਕਿਉਰਿਟੀ ਦੇ ਲਈ ਵੀ ਜਿਹੜੀ ਵਿਮਨ ਫੋਰਸ ਹੈ ਉਹ ਵੀ ਡਿਪਲੋਏ ਕੀਤੀ ਜਾਏਗੀ ਨਾਲ, ਜਾਂ ਹੋਰ ਵੀ ਕੋਈ ਹਦਾਇਤਾਂ ਦਿੱਤੀਆਂ ਗਈਆਂ ਨੇ ਇੱਦਾਂ ਦੀਆਂ?
ਬਿਲਕੁਲ ਜੀ, ਇਕੱਤੀ ਦਸੰਬਰ ਦੀ ਰਾਤ ਲਈ ਸਾਡਾ ਫੀਮੇਲ ਸਕੁਆਡ ਅਲੱਗ ਤੌਰ ਤੇ ਤਿਆਰ ਰਹੇਗਾ। ਪੀਸੀਆਰ ਵੀ ਅਸੀਂ ਸਪੈਸ਼ਲੀ ਫੀਮੇਲ ਆਫੀਸਰਸ ਨਾਲ ਤੈਨਾਤ ਕੀਤੀ ਹੈ, ਅੱਠ ਪੀਸੀਆਰਸ ਪੂਰੇ ਸ਼ਹਿਰ 'ਚ। ਕਿਸੇ ਨੂੰ ਪਿਕ ਐਂਡ ਡ੍ਰੌਪ ਫੈਸਿਲਿਟੀ ਚਾਹੀਦੀ ਹੈ, ਕੋਈ ਹੋਰ ਤਰ੍ਹਾਂ ਦੀ ਮਦਦ ਚਾਹੀਦੀ ਹੈ, ਸਾਡੀ ਫੀਮੇਲ ਆਫੀਸਰਸ ਉਹਨਾਂ ਨੂੰ ਜਾ ਕੇ ਹੈਲਪ ਕਰਨਗੀਆਂ।
ਜਿਹੜੇ ਕਲੱਬਸ ਨੇ ਜਿਨ੍ਹਾਂ ਤੇ ਪਾਰਟੀਆਂ ਹੋਣਗੀਆਂ ਰਾਤ ਦੇ ਵੇਲੇ, ਉਹਨਾਂ ਨੂੰ ਵੀ ਕੋਈ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਿਹੜੀ ਅਗਰ ਅਲਕੋਹਲ ਸਰਵ ਕਰਨੀ ਹੈ ਕਿੰਨੇ ਕੁ ਵਜੇ ਤੱਕ ਹੋਏਗੀ, ਕਿੰਨੇ ਕੁ ਵਜੇ ਤੱਕ ਕਲੱਬਸ ਖੁੱਲ੍ਹੇ ਰਹਿਣਗੇ ਕੱਲ੍ਹ ਦੇ ਦਿਨ?
ਉਹ ਪ੍ਰਸ਼ਾਸਨ ਵੱਲੋਂ ਸਾਰੀ ਉਹਨਾਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ। Police ਦਾ ਕੰਮ ਹੈ ਉਹਨਾਂ ਨੂੰ ਇਨਸ਼ੋਰ ਕਰਨਾ ਤੇ ਜਿਹੜੀ ਵੀ ਉਹਨਾਂ ਕੋਲ ਪਰਮਿਸ਼ਨਸ ਅਸੀਂ ਇਨਸ਼ੋਰ ਕਰਾਂਗੇ ਕਿ ਉਹ ਹਦਾਇਤਾਂ ਦੀ ਪਾਲਣਾ ਕਰਨ ਤਾਂ ਕਿ ਕੋਈ ਵੀ ਲਾਅ ਬ੍ਰੇਕ ਨਾ ਹੋਵੇ ਤੇ ਪਬਲਿਕ ਸੇਫ ਮਾਹੌਲ 'ਚ ਨਿਊ ਇਅਰ ਮਨਾ ਸਕੇ।
ਮੈਮ, ਇੱਕ ਆਖਰੀ ਸਵਾਲ, ਦੋ ਹਜ਼ਾਰ ਚੌਵੀ ਦੇ ਲਈ, ਦੋ ਹਜ਼ਾਰ ਤੇਈ ਦੇ ਟੀਚੇ ਤਾਂ ਤੁਸੀਂ ਮਿੱਥ ਲਏ ਕਿ ਅੱਛਾ ਠੀਕ ਹੈ ਇਹ ਚੀਜ਼ਾਂ ਕਰਨੀਆਂ ਸੀ, ਇਹ ਚੀਜ਼ਾਂ ਹੋ ਗਈਆਂ, ਅਸੀਂ ਹੁਣ ਕੋਈ ਵੀ ਕ੍ਰਾਈਮ ਅਜਿਹਾ ਨਹੀਂ ਹੈ ਜਿਹੜਾ ਅਨਟਰੇਸਡ ਹੋਵੇ ਚੰਡੀਗੜ੍ਹ ਦੇ ਵਿੱਚ। ਦੋ ਹਜ਼ਾਰ ਚੌਵੀ ਦੇ ਲਈ ਕੀ ਟੀਚਾ ਮਿੱਥ ਕੇ ਚੱਲ ਰਹੇ ਹੋ ਕਿ ਬਈ ਅਸੀਂ ਇਹ ਹਾਸਲ ਕਰਾਂਗੇ, ਚੰਡੀਗੜ੍ਹ ਦੇ ਵਿੱਚ ਇਹ ਚੀਜ਼ਾਂ ਹੋਰ ਜਿਹੜੀਆਂ ਨੇ ਪੋਜ਼ੀਟਿਵ ਹੋਣੀਆਂ ਚਾਹੀਦੀਆਂ ਨੇ?
ਸਾਨੂੰ ਇਹੀ ਲੱਗਦਾ ਕਿ ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਹੈ, ਜਿਹੜੀ ਵੀ ਕ੍ਰਿਮੀਨਲ ਐਲੀਮੈਂਟਸ ਹੈ, ਅਲੱਗ-ਅਲੱਗ ਤਰ੍ਹਾਂ ਦੇ ਕ੍ਰਾਈਮ ਕਰਦੇ ਆ, ਉਹਨਾਂ ਨੂੰ ਅਸੀਂ ਜ਼ਿਆਦਾ ਤੋਂ ਜ਼ਿਆਦਾ ਫੜੀਏ। ਚੰਡੀਗੜ੍ਹ ਦੇ ਲੋਕਾਂ ਨੂੰ ਤੇ ਚੰਡੀਗੜ੍ਹ 'ਚ ਆਉਣ ਵਾਲੇ ਬਾਹਰਲੇ ਲੋਕਾਂ ਨੂੰ ਅਸੀਂ ਇੱਕ ਸੇਫ ਐਨਵਾਇਰਮੈਂਟ ਦਈਏ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਗੱਲ ਕਰ ਰਹੇ ਸੀ ਚੰਡੀਗੜ੍ਹ ਦੇ ਐਸਐਸਪੀ ਕਮਰਦੀਪ ਕੌਰ ਦੇ ਨਾਲ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ, ਕਹਿੰਦੇ ਕਿ ਕੋਸ਼ਿਸ਼ ਇਹੀ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਸੁਖਾਵਾਂ ਮਾਹੌਲ ਬਣਾਇਆ ਜਾਵੇ ਔਰ ਉਸ ਸੁਖਾਵੇਂ ਮਾਹੌਲ ਦੇ ਵਿੱਚ ਲੋਕ ਆਰਾਮ ਦੇ ਨਾਲ ਰਹਿ ਸਕਣ, ਲੇਕਿਨ ਇਕੱਤੀ ਦਸੰਬਰ ਦੀ ਰਾਤ ਦੇ ਲਈ ਬਿਲਕੁਲ ਜਿਹੜੀਆਂ ਤਿਆਰੀਆਂ ਨੇ ਪੂਰੀਆਂ ਨੇ ਔਰ ਹਰ ਤਰਫ ਜਿਹੜੀ ਹੈ police ਫੋਰਸ ਤੈਨਾਤ ਰਹੇਗੀ ਔਰ ਆਪਣੇ ਢੰਗ ਤਰੀਕਿਆਂ ਦੇ ਨਾਲ ਕੰਮ ਕਰੇਗੀ, ਕਿਉਂਕਿ ਚੰਡੀਗੜ੍ਹ ਦੀ police ਫੋਰਸ ਆਪਣੇ ਤਰੀਕਿਆਂ ਦੇ ਕਰਕੇ ਜਾਣੀ ਜਾਂਦੀ ਔਰ ਉਹ ਤਰੀਕੇ ਉਸੇ ਤਰੀਕੇ ਦੇ ਨਾਲ ਬਰਕਰਾਰ ਰਹਿਣਗੇ। ਲੇਕਿਨ ਇਕੱਤੀ ਦਸੰਬਰ ਲੋਕ ਸਹੀ ਢੰਗ ਦੇ ਨਾਲ ਮਨਾਉਣ, ਇਹ ਸਾਡੀ ਵੀ ਉਮੀਦ ਹੈ ਔਰ ਲੋਕ ਆਪਣੀ ਦੇਖਭਾਲ ਸਹੀ ਢੰਗ ਦੇ ਨਾਲ ਕਰਨ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.